ਦਾ ਖਾਲ ਜਿਹੜਾ ਕੰਮ ਤਾਂ ਵਧੀਆ ਟਾਈਮ ਨਾਲ ਨਿਬੜ ਗਿਆ।
ਹੋਰ ਵਧੀਆ ਟਾਈਮ ਨਾਲ ਵਾਗੇ, ਟਾਈਮ ਨਾਲ ਖਾਲ ਦਾ ਕੰਮ ਨਿਬੜ ਗਿਆ ਪਰੇ ਆਪਣਾ ਯਾਰ।
ਹਾਂ, ਤੇ ਹੁਣ ਨਾ ਆਪਾਂ ਚਾਹ ਪਾਣੀ ਪੀ ਕੇ ਟੋਕਾ ਟਾਕਾ ਜਿਹਾ ਕਰ ਦਈਏ।
ਹਾਂ ਹਾਂ, ਹੁਣ ਟੋਕਾ ਕਰਕੇ ਸੰਨੀ ਹੁਣੀ ਰਲਾ ਕੇ ਰੱਖ ਦਾਂਗੇ।
ਹੋਰ ਨਿਬੇੜ ਲਾਂਗਾ, ਲੈ ਇੱਥੇ ਹੀ ਧਰ ਦੇ।
ਹੋਰ। ਲੈ ਬਾਈ, ਫਿਰ ਮੈਂ ਟੋਕਰਾ ਟੋਕਰਾ ਸੰਨੀ ਦਾ ਪਾਈ ਆਵਾਂ ਯਾਰ।
ਚੱਲ ਹਾਂ ਇਹ ਕਰ ਲਾ ਫਿਰ ਪਾਇਆ।
ਹਾਂ, ਹੋਰ ਪਰੇ ਨਿਬੇੜ ਦੀ ਕੰਮ।
ਹਾਂ, ਨਿਬੇੜਿਆ ਕੰਮ।
ਆ ਦੇਖ ਆਮਣੇ, ਡੁੰਗਤਾ ਧਨੀਆ?
ਹਾਂ, ਧਨੀਆ ਤਾਂ ਡੁੰਗਤਾ।
ਨੀ ਗਾਜਰਾਂ ਚ ਨਾ ਰੜੀ ਵਾਲੇ ਨੇ।
ਚੱਲ ਕੋਈ ਨਾ, ਚੀਰ ਲਾ।
ਚੀਰ ਲੀਆਂ ਗਾਜਰਾਂ?
ਆ ਚੀਰੀ ਜਾਂਦੇ ਆ ਗਾਜਰਾਂ।
ਚੱਲ ਵਧੀਆ, ਗਾਜਰਾਂ ਦੀ ਸਬਜ਼ੀ ਅੱਜ ਦਾ ਸਵਾਦ ਬਣੂਗੀ।
ਆਹੋ, ਸਵਾਦ ਤਾਂ ਬਣੂ। ਆ ਤੁਸੀਂ ਬੜੀ ਕੀਤੀ ਸਾਡੇ ਨਾਲ।
ਲੈ, ਕੀ ਕਰਤਾ?
ਨਾ ਮੇਰੀ ਗੱਲ ਸੁਣ, ਜੇ ਅਮਨ ਜਾਂ ਮੈਂ ਵਗ ਜਾਂਦੀ ਬੇਬੇ ਨਾਲ ਕੱਪੜੇ ਲੈਣ, ਫੇਰ ਕੀ ਤੁਹਾਨੂੰ ਉਹ ਆ ਜਾਂਦਾ, ਹਨੇਰਾ ਆ ਜਾਂਦਾ।
ਉਹ ਫਿਰ ਵਗ ਜਾਂਦੀ, ਦੇਖ ਲਾ।
ਬਾਹਰ ਕਿੱਥੋਂ ਜਾਂਦੀ? ਆਖਿਆ ਤਾਂ ਤੂੰ ਆ ਬੇਬੇ ਨੂੰ, ਅਕੇ ਜਾ ਭੱਜ ਆ ਲੈ ਫੜ ਪੈਸੇ ਤੇ ਆਖੇ ਤੂੰ ਜਾ ਕੇ ਲਿਆ ਦੇ ਸੂਟ।
ਮੈਂ ਬੇਬੇ ਨੂੰ ਕੁਛ ਨਹੀਂ ਆਖਿਆ, ਮੈਂ ਤਾਂ ਬੇਬੇ ਨੂੰ ਇਹ ਗੱਲ ਆਖੀ ਸੀ ਵੀ ਬੇਬੇ, ਨਵਾਰੀ 'ਚ ਪਿਆ 10,000 ਰੁਪਿਆ ਤੇ ਲੈ ਜਾ, ਇਹਨਾਂ ਨੂੰ ਤੂੰ ਲੈ ਜੀ ਨਾਲ, ਸੂਟ ਦਵਾ ਲਈ।
ਆਹੋ, ਜੇ ਆਖਿਆ ਹੁੰਦਾ ਫਿਰ ਨਾਲ ਨਾ ਜਾਂਦੇ, ਅਸੀਂ ਤਾਂ ਬਾੜਿਆਂ 'ਚ ਫਿਰਦੇ ਸੀਗੇ।
ਲੈ ਬਾਈ, ਨਾਲੇ ਇੱਕ ਗੱਲ ਹੋਰ ਹੈ, ਜੇ ਬੇਬੇ ਨੇ ਸਾਨੂੰ ਮਾੜੇ ਸੂਟ ਲਿਆ ਤੇ ਨਾ ਸਾਨੂੰ ਨਾ ਪਸੰਦ ਹੋਏ, ਅਸੀਂ ਤਾਂ ਨਹੀਂ ਸਮਾਉਂਦੀਆਂ ਫਿਰ। ਨਾ ਅਸੀਂ ਵਿਆਹ ਜਾਈਏ।
ਬਈ ਆਪਾਂ ਤਾਂ ਵਿਆਹ ਹੀ ਨਹੀਂ ਜਾਂਦੇ, ਗੱਲ ਇਹ ਆ।
ਨਾ ਨਾ, ਮੇਰੀ ਗੱਲ ਸੁਣੋ ਤੁਸੀਂ, ਜਦੋਂ ਭੂਆ ਦੇ ਮੁੰਡੇ ਦੇ ਵਿਆਹ ਤੁਸੀਂ ਗਏ ਹੋ, ਉਦੋਂ ਤੁਹਾਨੂੰ ਸੂਟ ਮਾੜੇ ਲੈ ਕੇ ਦਿੱਤੇ ਆ?
ਲੈ ਦੇਖ ਲੈ ਰਣਦੀਪ।
ਉਦੋਂ ਸਾਰਿਆਂ ਦੇ ਇੰਨੇ ਸੋਹਣੇ ਸੂਟ ਪਾਏ ਸੀ, ਆ ਸਾਡੇ ਪਾਏ ਸੀ 5-500 ਵਾਲੇ ਸੜੇ ਜੇ।
ਮਾਸੀ ਦੀ ਨੂੰਹ ਤੇ ਦੇਖ ਲੈ, 3500 ਵਾਲਾ ਸੂਟ ਪਾਇਆ ਸੀ, ਅਸੀਂ ਤਾਂ ਕਦੇ ਦੇਖਿਆ ਵੀ ਨਹੀਂ ਉਹ ਸੂਟ।
ਹਾਂ, ਆਹੋ।
ਲੈ
ਨਾ ਮੇਰੀ ਗੱਲ ਸੁਣ, ਆ ਸਾਡੇ ਸ਼ੌਂਕ ਕੌਣ ਪੂਰੇ ਕਰੂ? ਪਹਿਲਾਂ ਤਾਂ ਅਸੀਂ ਪੇਕੇ ਦਬ ਕੇ ਰਹਿਣੀਆਂ ਡਰਦੀਆਂ ਡਰਦੀਆਂ, ਉਹ ਜਿਹੋ ਜਿਹਾ ਮਾਂ ਪਿਓ ਨੇ ਲਿਆ ਤਾ ਉਹੋ ਜਿਹਾ ਪਾ ਲਿਆ। ਆ ਗਾਹਾਂ ਹੁਣ ਐ ਲੱਗਦਾ ਸੀ ਵੀ ਸਹੁਰੇ ਵਿਆਹ ਹੋਊਗਾ, ਉਦੋਂ ਸ਼ੌਂਕ ਪੂਰੇ ਹੋਣਗੇ, ਆਪਦੀ ਮਨਪਸੰਦ ਪਾਇਆ ਕਰਾਂਗੇ, ਹੈਂ।
ਨਾ ਨਾ, ਆ ਜਿਹੜੇ ਜਿਹੜੇ ਤੁਸੀਂ ਸੂਟ ਪਾਈ ਬੈਠੇ ਹੋ, ਇਹ ਮਾੜੇ ਹੈਗੇ?
ਹੁਣ ਸਹੁਰੇ ਵੀ ਉਹੋ ਜਿਹੇ ਮਿਲ ਗਏ।
ਮੇਰੀ ਗੱਲ ਸੁਣ ਬਾਈ, ਆ ਵੀ ਇਹਦੇ ਪੇਕਿਆਂ ਤੋਂ ਆਇਆ ਤੇ ਆ ਮੇਰੇ ਪੇਕਿਆਂ ਤੋਂ ਆਇਆਗਾ। ਪਹਿਲਾਂ ਐ ਦੱਸੋ ਇੱਥੋਂ ਵਾਲਾ ਸੂਟ ਕਿਹੜਾ?
ਆਹੋ, ਸੋਡੇ ਵਾਲਾ ਕਿਹੜਾ?
ਇੱਕ ਵਰਤਾਂ ਵੇਲੇ ਜ਼ਰੂਰ ਲਿਆ ਕੇ ਦਿੰਦੀ ਹੈ ਬੇਬੇ ਸਾਨੂੰ ਸੂਟ। ਆ ਵਰਤਾਂ ਵੇਲੇ ਤਾਂ ਜ਼ਰੂਰ ਲਿਆ ਕੇ ਦਿੰਦੀ ਹੈ ਬੇਬੇ ਸਾਨੂੰ ਸੂਟ ਹੈ, ਇਹ ਤੋਂ ਬਾਅਦ ਸਾਨੂੰ ਪੁੱਛਦੀ ਵੀ ਨਹੀਂ ਹੈਗੀ, ਸਾਰਾ ਸਾਲ ਟੱਪ ਜਾਂਦਾ ਹੈ।
ਆ ਸੋਡੇ ਵਾਲੇ ਕਿਹੜੇ ਭੜਕੀਲੇ ਪਾ ਲਏ ਅਸੀਂ, ਚਮਕ ਵਾਲੇ ਵੀ ਅੱਜ ਪਾਈ ਫਿਰਦੇ ਆ ਜਿਹੜੀ ਤੁਸੀਂ ਲਿਆ ਤੇ। ਆ ਸਾਡੀ ਤਾਂ ਨਾ ਕਿਸਮਤ ਹੀ ਮਾੜੀ ਆ ਕੁੜੀਆਂ ਦੀ, ਪੁੱਛ ਨਾ, ਨਾ ਪੇਕੇ ਨਾ ਸਹੁਰੇ, ਸਾਰੇ ਇੱਕੋ ਜਿਹੇ ਨੇ।
ਹੋਰ ਤੁਹਾਡੀ ਕਿਸਮਤ ਮਾੜੀ ਐ, ਸੋਨੂੰ ਕਾਹਨੂੰ ਕੁਛ ਮਿਲਦਾ ਹੈ?
ਆ ਸੋਨੂੰ ਤਾਂ ਬਸ ਇਹੀ ਮਤਲਬ ਰਹਿ ਗਿਆ ਵੀ ਆਹ ਗੋਹਾ ਸਿੱਟ ਲਿਆ, ਆ ਮੈਸਾਂ ਨੂੰ ਨੀਰਾ ਪਾਤਾ, ਆ ਪਾਣੀ ਪਿਆ ਲਿਆ, ਜਾਂ ਬਸ ਅੱਜ ਕਾਹਦੀ ਸਬਜ਼ੀ ਆ।
ਉਹ
ਕਦੇ ਤੁਸੀਂ ਮੇਰੀ ਗੱਲ ਸੁਣੋ, ਐਂ ਪੁੱਛਿਆ ਵੀ ਅੰਬਰਤੇ ਨੇ ਅਮਨ ਨੂੰ ਵੀ ਅਮਨੇ ਤੇਰੇ ਕੀ ਸ਼ੌਂਕ ਨੇ? ਤੁਸੀਂ ਮੈਨੂੰ ਪੁੱਛਿਆ ਵੀ ਰਣਦੀਪ ਤੇਰੇ ਕੀ ਸ਼ੌਂਕ ਨੇਗੇ?
ਕਦੇ ਵੀ ਨਹੀਂ।
ਲੈ।
ਕਦੇ ਵੀ ਨੀ ਪੁੱਛਿਆ ਤੁਹਾਡਾ ਟੁੱਟ ਜੇ ਮੂੰਹ ਜੇ ਕਦੇ ਪੁੱਛਿਆ ਹੋਵੇ।
ਉਹ ਮੈਂ ਤਾਂ ਐ ਕਹਿਣਾ ਵੀ ਹੁਣ ਕੰਮ ਤਾਂ ਘਰ ਦਾ ਕਰਨਾ ਹੀ ਐ, ਕੰਮ ਹੋਰ ਕੌਣ ਕਰਕੇ ਜਾਊਗਾ? ਜੇ ਕੰਮ ਕਰਾਂਗੇ ਤਾਂ ਖਾਣ ਨੂੰ ਫੇਰ ਹੀ ਮਿਲੂ,
ਉਹ ਬਈ ਤੁਸੀਂ ਤਾਂ ਨਾ
ਫਿਰ ਕੰਮ ਤਾਂ ਹੁਣ ਕਰੀ ਜਾਂਦੇ ਅਸੀਂ।
ਪਹਿਨਣ ਨੂੰ ਵੀ ਫੇਰ ਹੀ ਮਿਲੂਗਾ ਜੇ ਕੰਮ ਕਰਾਂਗੇ।
ਸਾਨੂੰ ਤਾਂ ਐ ਫੀਲ ਹੋਈ ਜਾਂਦਾ ਕਦੇ ਕਦੇ ਅਮਨੇ ਵੀ ਇਸ ਘਰ 'ਚ ਅਸੀਂ ਤਾਂ ਨੌਕਰਾਣੀਆਂ ਹੀ ਆਏ ਆ, ਕੋਈ ਬਹੂਆਂ ਵਾਲਾ ਦਰਜਾ ਨਹੀਂ ਨਾ ਕੋਈ ਧੀਆਂ ਵਾਲਾ ਸਾਡਾ। ਪੁੱਛੀ ਨਾ।
ਹੋਰ ਹੋਰ ਸੋਡਾ ਦਾ ਕਾਹਨੂੰ ਆ, ਵੱਡੀਆਂ ਬਣੀਆਂ ਫਿਰਦੀਆਂ। ਨਾਲੇ ਮੇਰੀ ਗੱਲ ਸੁਣ ਲਓ ਇੱਕ, ਬੇਬੇ ਦਾ ਗੁੱਸਾ ਨਾ ਕਰਿਆ ਕਰੋ। ਬੇਬੇ ਦਾ ਜਦੋਂ ਵੱਡਾ ਸਰੀਰ ਹੋ ਜਾਏ ਨਾ, ਬੰਦਾ ਜਵਾਕਾਂ ਵਰਗਾ ਹੋ ਜਾਂਦਾ ਵੱਡਾ ਬੰਦਾ।
ਲੈ ਦੇਖ ਲੈ।
ਹਾਂ ਚੱਲ ਠੀਕ ਐ, ਆ ਬੇਬੇ ਤਾਂ ਜਵਾਕਾਂ ਵਰਗੀ ਹੋ ਜਾਂਦੀ ਆ, ਤੁਸੀਂ ਤਾਂ ਨਹੀਂ ਜਵਾਕਾਂ ਵਰਗੇ। ਨਾਲੇ ਬੇਬੇ ਆਪਦੀਆਂ ਧੀਆਂ ਦੇ ਸ਼ੌਂਕਾਂ ਵਾਰੀ ਕਿਉਂ ਨਹੀਂ ਜਵਾਕਾਂ ਵਰਗੀ ਹੁੰਦੀ?
ਲੈ ਦੇਖ ਲੈ।
ਹਾਂ, ਉਹਨੂੰ ਤਾਂ ਕਹਿ ਦਿੰਦੀ, ਅੱਜ ਸਵੇਰੇ ਫੋਨ ਕਰੀ ਜਾਂਦੀ ਸੀਗੀ ਆਪਣੀ ਕੁੜੀ ਨੂੰ, ਕਹਿੰਦੀ ਕਿਹੋ ਜਿਹੇ ਰੰਗ ਦਾ ਲਿਆ ਕੇ ਦੇਵਾਂ ਤੈਨੂੰ ਸੂਟ, ਤੇ ਸਾਨੂੰ ਕਹਿੰਦੀ ਤੇਰੇ ਕੋਲ ਪਏ ਤਾਂ ਹੈਗੇ ਤੁਹਾਡੇ ਕੋਲ ਸੂਟ, ਉਹੀ ਪਾ ਜਿਓ।
ਆਹੋ ਸਾਨੂੰ ਪਤਾ ਇੱਕੋ ਹੀ ਗੱਲ ਹੁੰਦੀ ਆ ਉਹਦੇ ਕੋਲੇ, ਆ ਸਾਡੇ ਕਿਹੜੇ, ਸਾਨੂੰ ਕੌਣ ਪੁੱਛਦਾ ਸੀ, ਆ ਅਸੀਂ ਕਿਹੜੇ ਪਾਉਂਦੀਆਂ ਸੀ।
ਹਾਂ, ਅਸੀਂ ਤਾਂ ਆਈਂ ਪਾ ਕੇ ਤੁਰ ਜਾਂਦੀਆਂ ਸੀ ਅਸੀਂ ਤਾਂ, ਕਹਿੰਦੀ ਵੀ ਉਹ ਵੇਲਾ ਉਹ ਵੀ, ਹੁਣ ਟਾਈਮ ਵੀ ਬਦਲ ਗਿਆ,
ਹਾਂ ਹਾਂ
ਓਹੋ, ਉਹ ਟਾਈਮ ਤਾਂ ਮੰਨਦਾ ਮੈਂ ਬਦਲ ਗਿਆ ਉਹ, ਪਰ ਬੇਬੇ ਹੁਣ ਕੁੜੀ ਆ, ਕੁੜੀ ਤਾਂ ਕਿਤੇ ਸਾਲ ਤੋਂ ਲਿਜਾਂਦੀ ਆ ਵਿਚਾਰੀ ਇੱਕ ਸੂਟ।
ਸਾਡੇ ਵੇਲੇ ਐਂ ਕਰਨ ਲੱਗ ਜਾਂਦੀ ਹੈ ਬੇਬੇ।
ਉਹ ਤੁਸੀਂ 2-3 ਮਹੀਨਿਆਂ ਤੋਂ ਸੂਟ ਲਿਆ ਆਉਣੀ ਹੋ।
ਕਿੱਥੋਂ ਲਿਆਉਣੇ ਆ, ਉਹੀ ਗੱਪ ਮਾਰੀ ਜਾਂਦੇ ਬਾਈ ਤੁਸੀਂ ਤਾਂ।
ਹਾਏ ਗੱਪ, ਅਸੀਂ 2-3 ਮਹੀਨਿਆਂ ਤੋਂ ਸੂਟ, ਉਹ ਵੀ ਤੁਸੀਂ ਸੂਮ ਆ, ਸਾਰੇ ਪਿੰਡ 'ਚ ਤਾਂ ਸਾਨੂੰ ਚੀਪੜ ਕਹਿੰਦੇ ਆ।
ਲੈ ਦੇਖ ਲਾ,
ਹਾਂ,
ਆਹ ਮਾਰੀ ਜਾਂਦੀ ਆ ਗੱਲਾਂ ਐਵੇਂ ਚੀਪੜ ਨਾ। ਕੌਣ ਕਹਿੰਦਾ ਚੀਪੜ?
ਸਬਜ਼ੀ ਵਾਲਾ ਭਾਈ।
ਸਬਜ਼ੀ ਵਾਲਾ ਵੀ ਕਹਿ ਗਿਆ। ਹਾਂ, ਸਬਜ਼ੀ ਵਾਲਾ ਵੀ- ਨਾਲੇ ਬਈ ਇੱਕ ਗੱਲ ਹੋਰ ਦੱਸਾਂ, ਆ ਆਪਣੇ ਕਿਹੜਾ ਪੈਸਿਆਂ ਦੀ ਕੋਈ ਕਮੀ ਹੈਗੀ, ਬੇਬੇ ਧਾਰ ਸਬਜ਼ੀ ਲੈਣ ਬਹਿ ਜਾਂਦੀ ਆ।
ਹਾਂ
ਅਸੀਂ ਅੱਜ ਸਬਜ਼ੀ ਲੈਣ ਵਗ ਗਈਆਂ ਤੇ ਸਾਨੂੰ ਟੋਕਤਾ ਭਾਈ ਨੇ। ਹੋਰ ਕਹਿੰਦਾ 500 ਰੁਪਏ ਰਹਿੰਦਾ ਤੇਰੀ ਬੇਬੇ ਤੋਂ ਲੈਣਾ ਸਬਜ਼ੀ ਦਾ।
ਕਿਉਂ, ਕੀ ਕਹਿੰਦਾ ਸੀ ਭਾਈ? ਅੱਛਾ
ਨਾਲੇ ਹੁਣ ਤਾਂ ਕਿੰਨੇ ਦਿਨ ਹੋ ਗਏ ਆਪਾਂ ਸਾਗ ਰਿੰਨਿਆ ਸੀ ਤੇ ਸਬਜ਼ੀ ਤਾਂ ਕਈ ਦਿਨ ਹੋ ਗਏ, ਤੇ ਉਦੋਂ ਦਾ ਦੇਖ ਲਾ ਧਾਰ ਹੀ ਖੜਾ ਉਹਦੇ ਕੰਨੀ, ਆ ਬੇਬੇ ਕੰਨੀ।
ਚੱਲ ਕੋਈ ਨਹੀਂ, ਉਹ ਭੁੱਲ ਗਈ ਹੂ ਬੇਬੇ।
ਭੁੱਲ ਕਾਹਨੂੰ ਗਈ ਹੁਣ, ਜਦੋਂ ਆਪਾਂ ਸਬਜ਼ੀ ਲੈਣੇ ਯਾਦ ਤਾਂ ਆਉਂਦਾ ਹੈ ਉਹ ਤਾਂ।
ਬੇਬੇ ਤਾਂ ਕਾਹਨੂੰ ਭੁੱਲਦੀ ਆ, ਆਪਦੇ ਸੂਟ ਬੂਟ ਮੈਚਿੰਗਾਂ ਕਰਨਾ ਨੀ ਭੁੱਲਦੀ ਬੇਬੇ, ਆਪਦੀ ਟੌਰ 'ਚ ਤਾਂ ਫਰਕ ਨੀ ਪੈਣ ਦਿੰਦੀ।
ਹਾਂ, ਨਵੇਂ ਬੂਟ ਪਾਈ ਫਿਰਦੀ ਅੱਜ।
ਤੁਸੀਂ ਤਾਂ ਨਾ ਦੋਨੇ ਹੱਥ ਧੋ ਕੇ ਬੇਬੇ ਦੇ ਮਗਰ ਹੀ ਪੈ ਗਈਆਂ।
ਸੱਚੀ ਗੱਲ ਕਹਿੰਦੇ ਆ ਬਈ, ਸਭ ਨੂੰ ਮਿਰਚਾਂ ਲੱਗਦੀਆਂ ਨੇ।
ਨਾਲੇ ਗੱਲ ਸੁਣ ਲਓ ਮੇਰੀ, ਉਹ ਜਵਾਕ ਨੀਰਾ ਪਾਈ ਜਾਂਦਾ, ਪਾਣੀ ਪੂਣੀ ਧਰ ਦਿਓ ਤਾਂ ਉਹਨੇ ਨਹਾਉਣਾ। ਤੇ ਮੈਂ ਹਾਂ ਮੈਂ ਵੀ ਕਰਦਾ ਕੋਈ ਕੰਮ ਧੰਦਾ, ਨਾਲੇ ਧਰ ਲਓ ਸਬਜੀ ਸੂਬਜੀ ਟਾਈਮ ਨਾਲ,
ਕੋਈ ਨਾ, ਮੈਂ ਧਰ ਦੇਣੀ ਆ ਬਈ ਪਾਣੀ।
ਆ ਦੇਖੀ, ਆ ਕੱਲੇ ਗੰਡੇ ਤੇ ਧਨੀਆ ਪਾ ਕੇ ਗਾਜਰਾਂ ਦੀ ਸਬਜ਼ੀ ਬਣੂ।
ਬੇਬੇ ਤਾਂ ਆਉਣ ਵਾਲੀ ਹੋਊਗੀ।
ਓਏ ਸਿਆਲ ਦਾ ਮਹੀਨਾ, ਮਾੜਾ ਮੋਟਾ ਆਦਾ ਤਾਂ ਲਿਆ ਦਿਆ ਕਰੋ।
ਨਾਲੇ ਸੱਚ ਭਾਈ ਕਹਿੰਦਾ ਭਾਈ ਤੁਸੀਂ ਕੋਈ ਖੀਰੇ ਮੂਲੀਆਂ ਕੋਈ ਸਲਾਦ ਤਾਂ ਲੈ ਲਿਆ ਕਰੋ। ਕਹਿੰਦਾ ਕਦੇ ਵੀ ਨਹੀਂ ਲੈ, ਕੱਲੀ ਸਬਜ਼ੀ ਦੇਖ ਲੈ।
ਹਾਂ
ਮੈਂ ਆਖਿਆ ਕੋਈ ਮਟਰ ਲੈ ਲੈਣੇ, ਕਹਿੰਦਾ ਨਾ ਭਾਈ, ਹਾਂ ਭਾਈ ਤੇਰੀ ਮਾਂ ਤਾਂ ਕਹਿੰਦਾ ਇੱਕੋ ਹੀ ਚੀਜ਼ ਲੈਂਦੀ ਹੁੰਦੀ ਆ ਸਬਜ਼ੀ, ਨਾ ਕਦੇ ਖੀਰਾ ਨਾ ਮੂਲੀ ਨਾ ਕੋਈ ਹੋਰ ਸਲਾਦ ਲਵੇ।
ਉਹ ਤੁਸੀਂ ਲੈ ਲੈਂਦੀਆਂ।
ਮੈਂ ਕਿਹਾ ਸਾਨੂੰ ਇੱਧਰ ਸੂਰਜ ਦੂਜੇ ਪਾਸੇ ਚੜ ਜੂ ਜਿੱਦੇ ਅਸੀਂ
ਸਾਨੂੰ ਤਾਂ ਮੈਂ ਕਿਹਾ ਆਹੋ,
ਚੱਲ ਚੰਗਾ।
ਖੀਰੇ ਖਾ ਲਏ।
ਅਸ ਤਾਂ ਨਾ ਬਈ ਏਡਾ ਕੁ ਗੰਢਾ ਵੀ ਪਾਲ ਗਏ ਨਾ ਰੋਟੀ ਨਾਲ ਚੀਰ ਲਵੇ, ਉਹ ਤੇ ਵੀ ਲੜਨ ਬਹਿ ਜਾਂਦੀ ਆ ਸਾਡੇ ਨਾਲ ਤਾਂ।
ਹੋਰ ਹੋਰ ਮੈਨੂੰ ਤਾਂ ਲੱਗਦਾ ਬੇਬੇ ਨੂੰ ਆ ਜਾਣ ਦੇ, ਅੱਜ ਤੁਹਾਡੀ ਨਾ ਸਾਰੀਆਂ ਗੱਲਾਂ ਬੇਬੇ ਦੇ ਬਹਾ ਕੇ ਮੂੰਹ ਤੇ ਕਰਾਉਂ।
ਹੋਰ
ਆਹੋ
ਕਰਾ ਦੀ ਬਈ, ਕਰਾ ਦੀ, ਕੋਈ ਨਾ।
ਹਾਂ
ਚੜਾ ਦੀ ਕੰਧੀ ਕੋਠੀ ਲੋਕ।
ਹਾਂ ਲੈ,
ਧਰ ਲਾ ਸਬਜੀ ਚੰਗਾ।
ਆਏ ਤਾਂ ਕੀ ਕਹਿਣਾ ਸੀ ਵੀ ਚੱਲ ਬੇਬੇ ਨੂੰ ਕਹਿ ਦੂੰਗਾ ਵੀ ਭਾਈ ਖੀਰਾ ਖਾ ਲਿਆ ਕਰੋ ਮਾੜਾ ਮੋਟਾ, ਚੱਲ ਕਿਹੜਾ ਹਿੱਕ ਤੇ ਧਰ ਕੇ ਲੈ ਜਾਓਗੇ ਇੰਨਾ ਕੁਛ।
ਹਾਂ ਚਲੋ ਰਣਦੀਪ, ਮੈਂ ਪਾਣੀ ਧਰਦਾ ਉਹਦਾ।
ਤੇ ਮੈਂ ਤਾਂ ਐ ਕਹਿਨੀ ਆ, ਆ ਬੇਬੇ ਦੀ ਸੱਸ ਐ ਕਰਦੀ ਸੀ ਕਿ ਬੇਬੇ ਦਾ ਸੁਭਾਅ ਹੀ ਇਹੋ ਜਿਹਾ ਆਪਣੇ ਨਾਲ ਐ ਕਰਦੀ ਹੈਗੀ।
ਕਾਹਨੂੰ ਆਪਣੇ ਨਾਲ ਹੀ ਕਰਦੀ ਹੈ ਬੇਬੇ, ਜਮਾਂ ਨੀ ਕਰਦੀ ਹੋਰ ਕਿਸੇ ਨਾਲ।
ਆਹੋ।
ਚੱਲ ਦੇਖਦੇ ਆ ਕਿਹੋ ਜਿਹੇ ਸੂਟ ਲਿਆਊਗੀ।
ਆ ਮੇਥੇ ਰਲਾਉਣ ਵਾਲੀ ਪਹਿਲੀ ਰਲਾ ਲੈਂਦੀ, ਉਦੋਂ ਤਾਂ ਘਰ ਨਹੀਂ ਦਿੰਦਾ ਆਪਣੇ ਆ ਇੱਕ ਗੰਢਾ ਖਾ ਲੈ।
ਚੱਲ ਮੈਂ ਪਾਣੀ ਧਰਦਾ ਦੇ।
ਮੰਮੀ, ਮੇਰੀ ਗੱਲ ਸੁਣੀ।
ਹਾਂ।
ਹੁਣ ਤਾਂ ਬਾਪੂ ਵੀ ਆ ਗਏ ਘਰੇ, ਮੈਨੂੰ ਪੈਸੇ ਦਵਾ ਦੇ 5000 ਰੁਪਏ, ਮੈਂ ਕੱਪੜੇ ਲੈ ਕੇ ਆਉਣੇ ਆ।
ਬੇ ਸਾਨੂੰ ਤਾਂ ਕੁਛ ਜੁੜਦਾ ਨਹੀਂ, ਤੈਨੂੰ ਕਿੱਥੋਂ ਦਵਾ ਦਿਆਂ? ਜਾਂ ਤਾਂ ਤੂੰ ਆਪਦੇ ਪਿਓ ਨੂੰ ਗੱਲ ਪਿਓ ਮੂਹਰੇ ਗੱਲ ਕਰੀ, ਜਾਂ ਭਾਈ ਤੇਰੀ ਦਾਦੀ ਆਜੂ, ਉਹਦੇ ਨਾਲ ਸਮਝ ਲਈ।
ਕਦੋਂ ਕੁ ਆਊਗੀ ਦਾਦੀ?
ਆਉਣ ਵਾਲੀ ਹੋਣੀ, ਕਿਹੜੇ ਵੇਲੇ ਹੋ ਗਏ ਆ। ਨਾਲੇ ਮੈਨੂੰ ਕਿਹੜਾ ਕੋਈ ਢਾਵੇਂ ਫੜਾਉਂਦਾ ਵੀ ਚੱਕ ਕੇ ਮੈਂ ਤੈਨੂੰ ਫੜਾ ਦਿਆਂ।
ਚੱਲ ਮੈਂ ਦਾਦੀ ਨਾਲ ਹੀ ਗੱਲ ਕਰ ਲੂੰਗਾ।
ਆਹੋ ਕਰ ਲਈ, ਇਹ ਅੱਡ ਤੀਜੇ ਦਿਨ। ਧਰਤਾ ਆਪਣੇ ਪਾਣੀ?
ਹਾਂ, ਪਾਣੀ ਤਾਂ ਪਾਈ ਪਿਆ ਸੀ ਪਤੀਲੇ ਚ, ਅੱਗ ਮਚਾਉਣੀ ਆ ਬਸ।
ਦੇਖਾਂ ਹੋ ਗਿਆ ਕਿ ਨਾ ਮਾੜਾ ਜਿਹਾ ਹੋਇਆ ਵੀ ਪਿਆ ਊਂ ਤਾਂ ਥੋੜਾ ਜਿਹਾ, ਥੋੜੀ ਜਿਹੀ ਹੋਰ ਅੱਗ ਮਚਾ ਦੇ।
ਨਾ ਅੱਗ ਮਚਾ ਦੇਣੀ ਆ, ਕੋਸਾ ਜੀ ਮੈਂ ਦੇਖਿਆ ਸੀ।
ਫਿਰ ਮੈਂ ਦਾਲ ਚੁੱਲ੍ਹੇ ਤੇ ਹੀ ਧਰ ਲੂੰ, ਮੈਂ ਕਿਹਾ ਗੈਸ ਕਿਹੜਾ ਫਿਰ ਛੇਤੀ ਛੇਤੀ ਭਰਾ ਕੇ ਦਿੰਦੇ ਆ।
ਹਾਂ, ਆਹੋ, ਚੁੱਲ੍ਹੇ ਤੇ ਹੀ ਬਣਾ ਲਈ, ਫਿਰ ਬੋਲਣ ਲੱਗ ਜੂ ਆ ਕੇ, ਆਉਣ ਵਾਲੀ ਹੋਊ, ਨਾਲੇ ਉਹ ਤਾਂ ਟਾਈਮ ਹੋ ਰਿਹਾ।
ਆਹੋ ਨਾਲੇ ਕੋਈ ਆ ਜੇ ਭਾਈ, ਚੁੱਲ੍ਹੇ ਤੇ ਚਾਹ ਧਰਨੀ ਔਖੀ ਹੈਗੀ। ਚੱਲ ਕਰ ਲੈ ਫਿਰ, ਮੈਂ ਆ ਗਈ।
ਡੱਬੀਆਂ ਵੀ ਗਿੱਲੀਆਂ ਹੋ।
ਰਲਾਤੀ ਸੰਨੀ?
ਹਾਂ ਮਾਂ, ਲਾਈ ਨਾ ਬਸ।
ਚੱਲ ਨਿਬੇੜ ਦੇ ਕੰਮ, ਬਦਲ ਦੇ ਕਿੱਲੇ ਜੇ ਇਹਨਾਂ ਦੇ।
ਬਸ ਬਸ ਲਾ।
ਤੇ ਉਹ ਕਰ ਲਿਆ ਸੀਗਾ ਟੋਕਾ ਟਾਕਾ?
ਹਾਂ ਬਸ ਟੋਕਾ ਰਹਿ ਗਿਆ, ਸੰਨੀ ਲਾਈ ਨਾ ਕਰਾ। ਸੰਨੀ ਲਾ ਕੇ ਕਰਦੇ ਆ।
ਚੱਲ ਠੀਕ ਐ, ਚੰਗਾ ਚੰਗਾ। ਕੁੜੇ ਅਮਨ
ਆ ਗਈ ਬੇਬੇ ਮੈਨੂੰ ਲੱਗਦਾ।
ਆ ਜਾਓ।
ਹਾਂ ਬੇਬੇ, ਰਣਦੀਪ ਆਇਆ, ਸੂਟ ਦੇਖੀਏ। ਕਹੇ ਜਿਹੇ ਲਿਆਈ ਬੇਬੇ?
ਲਿਆ ਲੈ, ਬਥੇਰੇ ਸੋਹਣੇ ਲਿਆਈਆਂ।
ਦੇਖਾਂ ਭਲਾ, ਅਸੀਂ ਤਾਂ ਕਦੋਂ ਦੀਆਂ ਡਿੱਕੀ ਜਾਂਦੀਆਂ।
ਬੇਬੇ ਆ ਬੋਰੀ ਦਾ ਝੋਲਾ ਤਾਂ ਬਦਲ ਲਿਆ ਕਰ।
ਕੋਈ ਨਾ, ਖੜ ਜਾ ਨੀ, ਸੂਟ ਦੇਖ ਲਈਏ।
ਨੀ ਸੂਟ ਦੇਖ ਲਾ ਤੂੰ, ਬੋਰੀ ਦੇ ਝੋਲੇ ਨੂੰ ਦੇਖ ਲਿਆ, ਸੂਟ ਦੇਖ।
ਪਾਣੀ ਲਿਆ ਕੇ ਦੇਵਾਂ?
ਨਾ ਨਾ, ਬਸ ਪਾਣੀ ਤਾਂ ਰਹਿਣ ਦੇ ਤੂੰ।
ਸੂਟ ਦੇਖ ਲਈਏ ਪਹਿਲਾਂ।
ਲੈ ਦੋਨੇ ਜਾਣੀਆਂ ਜਿਹੜਾ ਮਰਜ਼ੀ ਰੰਗ ਪਾ ਲਿਓ, ਮੈਨੂੰ ਕੋਈ ਡਿੱਕਾ ਨਹੀਂ। ਕਢਾਈ ਵਾਲਾ ਲਿਆਈਆਂ, ਇੱਕ ਆ ਕਢਾਈ ਵਾਲਾ।
ਬੇਬੇ ਓਏ, ਆਹ ਰੰਗ ਦੇਖੀ ਕਿੰਨਾ ਅੱਖਾਂ 'ਚ ਵੱਜਦਾ ਹੈ, ਦੇਖੀ ਰਣਦੀਪ।
ਹੋਰ
ਹਾਏ ਹਾਏ, ਨੀ ਕਿੱਡਾ ਸੋਹਣਾ, ਮੈਨੂੰ ਲੱਗਦਾ ਤੇਰੇ।
ਮੜੇ ਦੇਖ ਤੇ ਮੇਰਾ ਰੰਗ ਤਾਂ ਦੇਖ ਲੈ ਕਹੇ ਜਿਹਾ, ਮੇਰੇ ਰੰਗ ਤੇ
ਆ ਕਿਹਦਾ ਲਈਆਂ, ਕਿਹਦਾ ਲਈਆਂ?
ਆ ਗਈ ਬੇਬੇ।
ਕਿੱਥੋਂ ਜਚੂਗਾ ਇਹ।
ਹਾਂ ਹਾਂ, ਆ ਗਈ, ਬਹਿ ਜਾ।
ਕਿਹੜੇ ਕਿਹੜੇ ਲਈਆਂ ਮੈਨੂੰ ਐ ਤਾਂ ਦੱਸ ਦੇ, ਕਿਹਦਾ ਕਿਹੜਾ ਲਈਆਂ, ਕਿਹਦਾ ਕਿਹੜਾ ਲਈਆਂ।
ਨੀ ਦੋ ਲਿਆਂਦੇ ਸੂਟ।
ਆਹ ਕਿਹਦਾ ਹੈਗਾ?
ਜਿਹੜੀ ਮੈਂ ਆ ਤਾਂ ਤੂੰ ਪਾ ਲਈ।
ਹਾਏ ਦੇਖ ਲੈ ਜਲੂਸ ਕਢਾਉਂਦੀ ਐ।
ਅੱਛਾ ਆ ਮੇਰੇ ਪੁਰਾਣੇ ਰਿਵਾਜ ਦਾ ਲੈ, ਤੂੰ ਘਟੀਆ ਨਹੀਂ ਕੋਈ ਦੱਸਿਆ, ਮੇਰੇ ਨਹੀਂ ਪਸੰਦ ਬੇਬੇ, ਚੱਕ ਲਾ ਆਪਦਾ ਸੂਟ।
ਬੇਬੇ ਬੇਬੇ ਮੇਰੀ ਗੱਲ ਸੁਣੀ ਭਲਾ, ਮੇਰੇ ਰੰਗ ਤੇ ਆਹ ਮੈਨੂੰ ਹੋਰ ਵੀ ਤੂੰ ਕਾਲੀ ਬਣਾਏਗੀ। ਪਹਿਲੇ ਮੇਰਾ ਰੰਗ ਤਾਂ ਚੱਲ ਪੱਕਾ ਹੈ, ਨਹੀਂ ਚ ਹੋਰ ਕਾਲੀ ਦਿਸੂਗੀ, ਜਲੂਸ ਕਢਾਉਣੀ ਐ।
ਨੀ ਨਹੀਂ, ਸੋਹਣਾ ਲੱਗੂ।
ਹਾਂ, ਮੈਂ ਨਹੀਂ ਸਮਾਉਂਦੀ ਹੈਗੀ, ਚੱਕ ਬੇਬੇ, ਮੈਂ ਨਹੀਂ ਇਹ ਸਮਾਉਂਦੀ, ਚੱਜ ਦਾ
ਕੁੜੇ ਰਣਦੀਪ।
ਬੇਬੇ,
ਰੰਗ ਤਾਂ ਲਿਆਉਂਦੀ।
ਬੇਬੇ ਮੇਰੇ ਤਾਂ ਪਸੰਦ ਨਹੀਂ।
ਮੇਰੀ ਗੱਲ ਵੀ ਸੁਣ ਲਓ।
ਹਾਂ ਪੁੱਤ।
ਮੈਨੂੰ 5000 ਰੁਪਇਆ ਦਿਓ।
ਦੇਖ ਲੈ ਕਹੇ ਜਿਹੇ ਸੂਟ ਲਈ ਐ।
ਖੜ ਜਾ, 5000 ਤਾਂ ਤੈਨੂੰ ਬਾਅਦ ਚ, ਤੂੰ ਪਹਿਲਾਂ ਇਹਨਾਂ ਦਾ ਰੌਲਾ ਨਿਬੇੜਦਾ। ਕੀ ਗੱਲ ਕੁੜੇ?
ਬੇਬੇ ਮੇਰੇ ਤਾਂ ਪੂਰਾ ਪਸੰਦ ਨਹੀਂ ਆ ਪੁਰਾਣੇ ਰਿਵਾਜ ਦੀ ਚੁੰਨੀ 4 ਸਾਲ ਪਹਿਲਾਂ ਦੀ, ਐਦੂ ਸੋਹਣੀ ਤਾਂ ਆ ਵੀ ਆ।
ਨੀ ਕੀ ਸੋਹਣਾ ਰੰਗ ਹੈਗਾ।
ਫਿਰ ਮੈਂ ਤਾਂ ਆਹੀ ਪਾ ਜੂੰਗੀ ਜਿਹੜਾ ਹੈਗਾ, ਨਹੀਂ ਮੈਂ ਤਾਂ ਵਿਆਹ ਜਾਂਦੀ ਨਹੀਂ।
ਨੀ ਵਿਗੜੀਆਂ
ਹਾਏ ਮੈਂ ਮਰ ਜਾ।
ਤੇਰੇ ਬਿਨਾਂ ਨਹੀਂ,
ਹੋਈਆਂ ਦੋਨੇ ਜਾਣੀਆਂ, ਜਾਣ ਕੇ ਜਲੂਸ ਕੱਢਦੀਆਂ ਤੁਸੀਂ ਮੇਰਾ।
ਹਾਏ ਨੀ ਬੇਬੇ, ਨੀ ਰਣਦੀਪ, ਹਾਏ ਇੰਨੇ ਪੁਰਾਣੇ ਰਿਵਾਜ ਦੀ ਕਢਾਈ ਦੇਖੀ।
ਸਾਡੇ ਬਿਨਾਂ ਕਿਹੜਾ ਉਹਨਾਂ ਦਾ ਵਿਆਹ ਖੜ ਜੂਗਾ? ਆਹੋ
ਹਾਏ ਹਾਏ ਬੇਬੇ, ਕਹੇ ਜਿਹੇ ਸੂਟ ਲਈ ਐ ਤੂੰ, ਚੱਜ ਦੇ ਤਾਂ ਲਿਆਉਂਦੀ।
ਸਾਨੂੰ ਤਾਂ ਪਸੰਦ ਨਹੀਂ।
ਮੈਂ ਤਾਂ ਚੁੱਪ ਕਰਕੇ ਸਮਾਉਣੇ ਆ, ਸਮਾ ਲਿਓ। ਮੈਂ ਤਾਂ ਲਿਆ ਤੇ ਬਾਹਲਾ ਮੇਰੇ ਮੂਹਰੇ ਬੋਲਣ ਦੀ ਲੋੜ ਨਹੀਂ।
ਕੋਈ ਨੀ, ਅਸੀਂ ਤਾਂ ਗੱਲ ਕਰ।
ਮੰਮੀ, ਰੇਟ ਵੀ ਪੁੱਛ ਲਓ ਬੇਬੇ ਤੋਂ ਕਿੰਨੇ ਦੇ ਆਏ ਆ।
ਕਿੰਨੇ ਦਾ ਆਇਆ?
ਹਾਂ, ਕਿੰਨੇ ਕਿੰਨੇ ਦੇ ਆਏ ਆ?
ਕਿੰਨੇ ਦੇ ਆ ਗਏ ਸੋਨੂੰ ਸੂਟ? ਸੋਹਣੇ ਲਿਆ ਤੇ।
ਬੇਬੇ ਮੈਨੂੰ ਆਏ ਦੱਸ ਪਹਿਲਾਂ, ਆਹ ਕਿੰਨੇ ਦਾ ਆਇਆ
7000 ਵਾਲਾ ਲੱਗਦਾ ਤਾਂ।
ਆ ਤਾਂ ਮੈਨੂੰ ਲੱਗਦਾ 700 ਵਾਲਾ।
ਸੂਟ?
ਅੱਛਾ ਨਾ ਹੁਣ ਤੂੰ ਵੀ ਦੱਸ ਦੇ ਰੇਟ ਆ, ਉਹਨੇ ਤਾਂ ਦੱਸ।
ਆਹ ਕਿੰਨੇ ਦਾ ਹੈ? ਮੈਂ ਦੱਸ ਦੇਣੇ, ਇਹਨੂੰ ਤਾਂ ਕੋਈ 200 ਚ ਵੀ ਨਾ ਲਵੇ ਇਹੋ ਜਿਹੇ ਨੂੰ।
ਬਸ ਫਿਰ ਬੈਠੀਆਂ ਰਹੋ, ਪਾਉਣੇ ਆ ਪਾਓ, ਨਹੀਂ ਤੁਹਾਡੀ ਮਰਜ਼ੀ ਆ।
ਹਾਂ, ਦੇਖ ਲੈ ਮੇਰੇ ਵਾਲੇ ਦਾ ਰੰਗ ਤਾਂ ਦੇਖ ਲੈ ਕਹੇ ਜਿਹਾ
ਹਾਂ ਮੈਂ ਦੱਸ।
5000 ਰੁਪਇਆ
ਹੈ।
ਆ ਦੇਖ ਲਾ।
ਦੇ ਦੇ ਬੇਬੇ ਮੈਨੂੰ।
5000 ਕੀ ਕਰਨਾਗਾ ਵੇ ਤੂੰ?
ਇੱਕ ਮੈਂ ਲੈ ਕੇ ਆਉਣਾ ਕੋਟ ਪੈਂਟ ਤੇ ਪੈਂਟ ਸ਼ਰਟ।
ਅੱਛਾ, ਫਿਰ ਤਾਂ ਤੂੰ ਹੀ ਲੈ ਜਾਏਗਾ ਵਿਆਹ ਚੱਕ ਕੇ ਸਾਰਾ 5000।
ਇਹ ਲਿਆਊਗਾ ਕੋਟ ਪੈਂਟ।
ਤੇ ਲੈ ਮੈਂ ਵਿਆਹ ਹੀ ਨਹੀਂ ਜਾਂਦਾ ਫਿਰ।
ਗੱਲ ਸੁਣ, ਹਜੇ ਤਾਂ ਤੇਰੇ ਪਿਓ ਦੇ ਕੱਪੜੇ ਨਹੀਂ ਮਿਲੇ ਹੈਗੇ, ਮੈਂ ਜਿਹੜਾ ਰੰਗ ਲਿਆਉਣਾ ਸੀ ਉਹਨਾਂ ਨੂੰ ਕਹਿ ਕੇ ਆਈ ਆ।
ਨਾਲੇ ਬੇਬੇ ਸਾਡੀ ਨਾ ਬਾਈ ਨਾਲ ਗੱਲ ਹੋ ਗਈ, ਉਹ ਕਹਿੰਦਾ ਜੇ ਤਾਂ ਸੂਟ ਤੁਹਾਡੇ ਪਸੰਦ ਆ ਗਏ ਤਾਂ ਠੀਕ ਹੈ, ਨਹੀਂ ਫਿਰ ਹਾਂ ਮੈਂ ਬਾਗ ਚੱਲੂੰਗਾ ਵੀ ਨਾਲ ਜਾ ਕੇ ਲਿਆਇਓ ਆਪਦੀ ਪਸੰਦ ਦੇ।
ਨਹੀਂ ਕਹਿੰਦਾ। ਬੇਬੇ ਕਿਹੜੀ ਦੁਕਾਨ ਤੋਂ ਲਿਆਈਆਂ? ਅਸੀਂ ਤਾਂ ਮੋੜ ਕੇ ਲਿਆਵਾਂਗੇ।
ਐਵੇਂ ਨਾ ਤੁਸੀਂ, ਠੀਕ ਹੈ, ਮੁੰਡਾ ਵੀ ਤੁਹਾਡੀ ਗੱਲਾਂ 'ਚ ਆ ਗਿਆ ਹੋਣਾ, ਐਵੇਂ ਤੁਸੀਂ ਮੁੰਡੇ ਨੂੰ ਨਾ ਉਹ ਕਰੋ, ਚੁੱਪ ਕਰਕੇ ਸਮਾ ਲਓ, ਵਿਆਹ ਜਾਣਾ।
ਬੇਬੇ ਐਂ ਕਰ, ਤੂੰ ਹੀ ਪਾ ਲਾ ਦੋਨੇ ਸੂਟ।
ਹਾਂ, ਹਾਏ ਮੇਰੇ ਕੀ ਸੋਹਣੇ ਲੱਗਣਗੇ ਆਹ ਰੰਗ, ਤੁਹਾਡੇ ਤਾਂ ਸੋਹਣੇ ਲੱਗਣਗੇ।
ਆ ਸਾਡੇ ਸੋਹਣੇ ਲੱਗਣਗੇ ਫਿਰ।
ਆ ਦਿਖਾ ਇਹਦੇ ਵਾਸਤੇ,
ਆਹ ਦੇਖ ਲੈ, ਆ ਜਿਹੜਾ ਰੰਗ ਇਹਨੂੰ ਲਿਆ ਕੇ ਦਿੱਤਾ ਨਾ, ਇਹਦਾ ਤਾਂ ਰੰਗ ਉਹੀ ਕਣਕ ਬੰਨਾਗਾ।
ਹਾਂ
ਤੂੰ ਪਾ ਲਈ ਫਿਰ ਇਹ।
ਮੈਂ ਤਾਂ ਮੇਰੇ ਤਾਂ ਨਹੀਂ ਪਸੰਦ ਐਡਾ ਗੂੜਾ।
ਕੀ ਦੇਖੀ ਹੱਥ ਤੇ ਧਰ ਕੇ ਦੇਖੀ ਕਿੱਡਾ ਬੁਰਾ ਲੱਗਦਾ ਲੈ।
ਹਾਂ, ਮੈਂ ਤਾਂ ਇਹੋ ਜਿਹਾ ਪਾਉਂਦੀ ਨੀ ਗੁਲਾਬੀ
ਚਾਂਬਲੀਆਂ ਹੋਈਆਂ ਦੋਨੇ ਜਾਣੀਆਂ, ਨਾਲੇ ਖਾਂਦੀਆਂ ਪੀਂਦੀਆਂ ਪਾੜਦੀਆਂ ਹੋਈਆਂ ਨਾ।
ਆਹੋ ਆਪੇ ਪਾਟ ਦੀਆਂ।
ਆਹੋ, ਮੈਨੂੰ ਤਾਂ ਭੁੱਖ ਲੱਗੀ ਪਈ ਸੀਗੀ।
ਐਂ ਕਰੀ ਫਿਰ ਅੱਜ ਮੈਂ ਵੀ ਰੋਟੀ ਗੈਸ ਤੇ ਬਣਾਉਂ, ਆਪਾਂ ਤਾਂ ਸਰਫਾ ਕਰਨ ਨੂੰ ਹਟ ਗਏ, ਕਿਉਂ ਚੁੱਲ੍ਹੇ ਦੇ ਧੂਏ ਤੇ ਧੂਖੜੀਏ, ਸਾਨੂੰ ਵੀ ਲੋੜ ਐ।
ਨੀ ਮੈਂ ਮਰ ਜਾ, ਇਹ ਚੱਕਣਗੀਆਂ ਘਰ ਦਾ ਬਾਨਾ।
ਚੱਕਾਂਗੇ।
ਬੇਬੇ ਇੱਕ ਤਾਂ ਤੇਥੋਂ ਸੂਟ ਮੰਗਾਇਆ ਸੀ, ਉਹ ਵੀ ਤੇਥੋਂ ਚੱਜ ਦਾ ਨਾ ਲਿਆਂਦਾ ਗਿਆ।
ਹਾਂ ਨਾ ਕੀ ਗੱਲ, ਕੁਛ ਨਹੀਂ ਹੁੰਦਾ, ਬਥੇਰੇ ਸੋਹਣੇ ਨੇਗੇ। ਨਹੀਂ ਦੋ ਸੂਟ ਘਰੇ ਪਏ ਆ, ਮੈਂ ਤੈਨੂੰ ਉਹ ਦਿਖਾ ਦੂੰ, ਉਹਨਾਂ ਚ ਪਸੰਦ ਆ ਗਿਆ ਨਾ ਉਹ।
ਮੈਂ ਤਾਂ ਬੇਬੇ ਬਸ ਬਸ ਬੇਬੇ ਮੈਂ ਤੇਰੇ ਸਾਰੇ ਸੂਟ ਦੇਖੇ ਨੇ।
ਆਹੋ
ਦੇਖ ਬੇਬੇ ਮੈਂ ਤਾਂ ਵਿਆਹ ਜਾਂਦੀ ਨਹੀਂ, ਬਾਕੀ ਤੂੰ ਰਣਦੀਪ ਨੂੰ ਪੁੱਛ ਲਾ।
ਮੈਂ ਤਾਂ ਆਪਣੀ ਆਂਦੀ ਬਈ, ਸਾਡੇ ਬਿਨਾਂ ਕਿਹੜਾ ਉਹਨਾਂ ਦਾ ਵਿਆਹ ਨਹੀਂ ਹੋਣਾ।
ਮੰਮੀ ਮੈਨੂੰ ਵੀ ਪੈਸੇ ਦਵਾ ਦਿਓ।
ਤੂੰ ਵਗ ਜੀ ਕੱਲੀ ਕਹਿਦੀ ਫਿਰ।
ਆ ਜਵਾਕ ਨੂੰ ਲਿਆ ਦੇ, ਲੈ ਲੈ ਕੋਟ ਪੈਂਟ ਇਹਦੇ ਵਾਲੇ ਪਾ ਲਾ ਪਾ ਲਾ, ਲਿਆ
ਆਹੋ ਲੈ ਲਾ, ਆ ਸਾਡੇ ਵਾਲੇ ਤਾਂ ਬੜੀਆਂ ਚੱਕ ਲਈਆਂ।
ਮੈਂ ਤੈਨੂੰ ਦੇਵਾਂ ਕੋਟ ਪੈਂਟ, ਚੁੱਪ ਕਰਕੇ ਬਹਿ ਜਾ, ਪਾਲੀ ਨਾਲ ਵਗ ਜੀ, ਤੇਰੇ ਪਿਓ ਨਾਲ ਵਗ ਜੀ, ਆਪੇ ਦਵਾ ਲਿਓ।
ਦੂਗਾ ਤੈਨੂੰ ਵੀ।
ਉਹਨੇ ਕਿਹਾ, ਕਹਿੰਦਾ ਤੇਰੀ ਦਾਦੀ ਨਾਲ ਵਗ ਜੀ।
ਦਾਦੀ ਨਾਲ ਵਗ ਜੀ, ਕੋਈ ਨੀ ਉਹੀ ਦਵਾ ਕੇ ਲਿਆਊ।
ਲੈ ਦੇਖ ਲੈ ਬਾਈ ਵੀ ਐਂ ਕਹਿ ਦਿੰਦਾ ਹੈ।
5000 ਰੁਪਇਆ ਦੇ ਦੀ, ਮੈਨੂੰ ਨਹੀਂ ਪਤਾ ਹੈਗਾ।
ਭੈਣੇ ਇਹ ਤਾਂ ਰਲੇ ਮਿਲੇ ਨੇ ਸਾਰੇ, ਕੋਈ ਨੀ ਘੱਟ।
ਮੈਂ ਤਾਂ ਅੱਜ ਰੋਟੀ ਨਹੀਂ ਖਾਂਦਾ।
ਜਿਹੇ ਜੇ ਦਾਦੀ ਸਾਨੂੰ, ਜਿਹੇ ਜੇ ਸਾਨੂੰ ਦਵਾ ਲਈ ਪੁੱਤ, ਉਹੇ ਜੇ ਤੈਨੂੰ ਦਵਾ ਲਿਆਊਗੀ ਕੋਟ ਪੈਂਟ।
ਨਹੀਂ ਖਾਂਦਾ ਰੋਟੀਆਂ ਨਾ ਖਾਵੇ।
ਲੈ ਮੈਂ ਤਾਂ ਪਾਣੀ ਤੱਤਾ ਧਰਦੀ ਹੈਗੀ, ਮੈਂ ਤਾਂ ਵਿਆਹ ਜਾਂਦੀ ਨਹੀਂ।
ਨੀ ਰੋਟੀ ਵੀ ਪੁੱਛ ਲਓ ਮੈਨੂੰ।
ਪਰ ਰੋਟੀ ਹਲੇ 5 ਵਜੇ ਨੇ, ਹਲੇ ਰੋਟੀ ਦਾ ਵੇਲਾ ਹੋ ਗਿਆ, 6 ਵਜੇ ਲੱਗੂਗੀ।
ਹਾਏ ਤਾਂ ਸਬਜ਼ੀ ਨੂੰ ਤੜਕਾ ਲਾਉਣੇ ਬੇਬੇ। ਨਾਲੇ ਭਾਈ ਮੈਂ ਤਾਂ ਵਿਆਹ ਜਾਂਦੀ ਨਹੀਂ ਹੈਗੀ, ਸਿੱਧੀ ਜੀ ਗੱਲ ਆ, ਮੈਂ ਤਾਂ ਪਾਣੀ ਤੱਤਾ ਧਰਦੀ
ਨਹੀਂ ਬੇਬੇ ਤੈਨੂੰ ਬਾਣੀਆਂ ਨਹੀਂ, ਸਾਗ ਵੀ ਪਿਆ।
ਸਬਜ਼ੀ ਕੀ ਬਣਾ ਲਈ ਕੁੜੇ? ਸਾਗ ਪਿਆ ਸੀ।
ਮੈਂ ਤੈਨੂੰ ਬਾਣੀਆਂ ਨੇ ਨਹੀਂ ਆਖਿਆ ਵੀ ਭਾਈ ਲੱਗਦੀ ਤਾਂ ਤੂੰ ਚੰਗੇ ਭਲੇ ਘਰ ਦੀ ਐ, ਤੇ ਵੀ ਆਹ ਸੂਟ ਕਹੇ ਜਿਹੇ ਲੈਣੀ ਆ ਨੂੰਹਾਂ ਵਾਸਤੇ।
ਰੌਲਾ ਜਿਹਾ ਪਾਉਣ ਦੀ ਲੋੜ ਨਹੀਂ। ਉਹ ਕਹਿੰਦਾ ਬੀਬੀ ਇਹਦਾ ਰਿਵਾਜ ਆ, ਮਹਿੰਗਾ ਸੂਟ ਹੈਗਾ ਵਧੀਆ, ਤੂੰ ਚੁੱਪ ਕਰਕੇ ਆਪਦਾ ਸਮਾ ਲਾ।
ਆਹੋ ਰਿਵਾਜ ਆ, ਅਸ ਤਾਂ ਕਦੇ ਇਹੋ ਜਿਹਾ ਕਿਸੇ ਦੇ ਪਾਇਆ ਨਹੀਂ ਦੇਖਿਆ। ਹੁਣ ਤਾਂ ਪਤਾ ਕਿੰਨਾ ਉਹਦੇ ਸਿਮਰ ਦੇ ਸੂਟ ਚੱਲ ਰਹੇ ਨੇ, ਉਹ ਲਿਆ ਕੇ ਦੇਣਾ ਲਿਆ ਦੇ, ਨਹੀਂ ਮੈਂ ਨਹੀਂ ਪਾਉਂਦੀ।
ਚੱਲ ਆ ਦੇਖੀ ਤੂੰ, ਬਸ ਬਸ ਬਾਹਲੀਆਂ ਗੱਲਾਂ ਨਾ ਕਰ। ਪਹਿਲਾਂ ਤਾਂ ਆਹ ਦੁਪੱਟਾ ਦੇਖ ਮਾਰ ਕੇ, ਇਹੋ ਜਿਹਾ ਦੁਪੱਟਾ ਕਦੇ ਦੇਖਿਆ ਤੂੰ?
ਆਹੋ ਭੜਕੀਲਾ ਰੰਗ ਆਗਾ, ਮੈਂ ਤਾਂ ਕਦੇ ਦੇਖਿਆ ਹੀ ਨਹੀਂ, ਤਾਂਹੀਓ ਕਹਿੰਦੀ ਆ ਵੀ ਜੇ ਦੇਖਿਆ ਨਹੀਂ ਇਹ ਤਾਂ ਅਸੀਂ ਵੀ ਪਾ ਕੇ ਜਾਵਾਂਗੇ। ਆਹ ਦੇਖ ਲਾ, ਆਹ ਤਾਂ ਏਦੂ ਵੀ ਸੋਹਣਾ, ਆਹ ਦੇਖ ਲਾ, ਆਹ ਦੇਖਿਆ ਬੇਬੇ ਕਦੇ ਕਿਸੇ ਦੇ ਪਾਇਆ ਇਹੋ ਜਿਹਾ?
ਬੌਲੀ ਐ ਤੂੰ ਤਾਂ ਨੀ ਕੁੜੀਏ, ਕੀ ਸੱਚੀ ਸੋਨੂੰ ਸਮਝਾਵਾਂ। ਇਹ ਦੇਖ ਸਿੱਪੀਆਂ ਸਤਾਰੇ ਮਾਰ ਕੇ ਦੁਪੱਟਾ ਜਦੋਂ ਲਿਆ ਨਾ, ਐ ਲੱਗੇਗੀ ਵੀ ਅੱਜ ਵਿਆਹ ਕੇ ਲੈਂਦੀ ਹੁੰਦੀ ਐ। ਹਾਂ
ਹਾਏ ਬੇਬੇ ਇੰਨੀ ਪੁਰਾਣੇ ਰਿਵਾਜ ਦੀ ਚੁੰਨੀ ਨੀ ਆਹਾ, ਤੈਨੂੰ
ਅੱਛਾ
ਆ ਦੇ
ਕੱਢ ਕੇ ਦਿਖਾਵਾਂ? ਸਾਡੇ ਵਿਆਹ ਨੂੰ ਵੀ ਚੱਲ 2-2 3-3 ਸਾਲ ਹੋ ਗਏ, ਔਰ ਸਾਡੇ ਕੱਢ ਕੇ ਦਿਖਾਵਾਂ, ਉਦੋਂ ਦੀਆਂ ਚੁੰਨੀਆਂ ਨੇ, ਇਹਦੇ ਨਾਲ ਤਾਂ ਨਾਲੇ ਸੋਹਣੀਆਂ ਨੇ ਉਹ।
ਆਹੋ ਇਹੋ ਜਿਹੇ ਤਾਂ ਅਮਨ ਦੇ ਵਿਆਹ 'ਚ ਗੋਹੇ ਕੂੜੇ ਵਾਲਿਆਂ ਨੂੰ ਆਏ ਸੀਗੇ।
ਹਾਂ ਦੇਖ ਲੈ
ਤੁਹਾਨੂੰ ਨਾ ਦੋਨਾਂ ਜਾਣੀਆਂ ਨੂੰ ਨਖਰੇ ਵਾਲੇ ਆਉਂਦੇ ਹੈਗੇ, ਸਮਝ ਗਿਆ? ਮੁੰਡੇ ਨੂੰ ਦੱਸਦੀ ਆ, ਐ ਨਹੀਂ ਗੱਲ ਲਟਾਉਂਦੀ ਆ।
ਬੇਬੇ ਨਖਰੇ ਤਾਂ ਉਹਨੂੰ ਆਉਂਦੇ ਹੁੰਦੇ ਨੇ ਜਿਹੜਾ ਨਵੇਂ ਤੋਂ ਨਵਾਂ ਸੂਟ ਪਾਵੇ।
ਬੇਬੇ ਪਾਵੇ। ਨਾਲੇ ਬੇਬੇ ਆ ਨੂੰਹਾਂ ਵੀ ਰੱਖਣੀਆਂ ਕਿਸੇ ਕਿਸੇ ਨੂੰ ਆਉਂਦੀਆਂ ਨੇ, ਆ ਕੱਲੇ ਧੀਆਂ ਦੇ ਸ਼ੌਂਕ ਨਹੀਂ ਚੱਲਦੇ, ਨੂੰਹਾਂ ਦੇ ਵੀ ਬਰਾਬਰ ਪੂਰਨੇ ਪੈਂਦੇ ਨੇ, ਫੇਰ ਨੂੰਹਾਂ ਤੋਂ ਰੋਟੀ ਮਿਲਦੀ ਆ ਕਿਤੇ ਜਾ ਕੇ।
ਅੱਛਾ। ਨਹੀਂ ਮੈਂ ਮਰ ਜਾ, ਇਹਦਾ ਮਤਲਬ ਮੈਨੂੰ ਨੂੰਹਾਂ ਰੱਖਣੀਆਂ ਨਹੀਂ ਆਉਂਦੀਆਂ।
ਨਹੀਂ ਆਉਂਦੀਆਂ।
ਬਸ ਬਸ ਠੀਕ ਹੈ।
ਨੂੰਹਾਂ ਤਾਂ ਆਪਣੀ ਤਾਈ ਨੂੰ ਰੱਖਣੀਆਂ ਆਉਂਦੀਆਂ, ਦੇਖ ਲੈ ਕਿਵੇਂ ਰਾਣੀ ਬਣਾ ਕੇ ਰੱਖਦੀ ਆ ਆਪਦੀ ਨੂੰਹ ਨੂੰ।
ਆਹੋ ਐ ਕਰ ਬੇਬੇ, ਆ ਚੱਕ ਕੇ ਝੋਲੇ ਚ
ਨਾ ਤੂੰ
ਹਾਂ ਅਸ
ਪਾ ਲਾ।
ਫਿਰ ਉਹਦੇ ਕੋਲ ਹੀ ਲੈ ਲਈ ਸੂਟ, ਚੰਗਾ?
ਤਾਂ ਕੋਈ
ਦਿੰਨੀ ਅੱਜ ਉਹਨੂੰ ਵੀ ਪਤਾ ਮੈਂ ਮੇਰੀਆਂ ਨੂੰਹਾਂ ਦੀ ਲੱਗਦੀ ਹੈਗੀ, ਲੱਗਦਾ ਉਹੀ ਇਹਨਾਂ ਨੂੰ ਭੜਕਾਉਂਦੀ ਹੈਗੀ।
ਹਾਂ ਦਿੰਨੀ ਆ ਨਾਲੇ ਹੋਰ। ਚੱਲ ਰਣਦੀਪ
ਅੱਜ ਉਹਦੀ ਵੀ ਕਲਾਸ ਲਾਉਂਗੀ ਜਾ ਕੇ, ਕੀ ਹਾਲ ਕਰਦੀਆਂ ਨੇ ਦੋਨੇ ਜਾਣੀਆਂ।
ਲੈ ਯਾਰ, ਪਸ਼ੂ ਇਹਦਾ ਤਾਂ ਨਿਬੜ ਗਿਆ ਕੰਮ, ਸੰਨੀ ਰਲ ਗਈ। ਹੁਣ ਨਹਾਈਏ, ਤੱਤਾ ਪਾਣੀ ਪੁੱਛੀਏ ਹੋ ਗਿਆ ਕਿ ਨਾ।
ਇੱਥੋਂ ਤਾਂ ਪਤਾ ਲੱਗਦਾ ਸੂਮਾਂ ਦਾ। ਆ 5 ਰੁਪਈਆਂ ਦੀ ਸਾਬਣ ਨੀ ਭਾਂਡੇ ਮਾਂਜਣ ਨੂੰ ਲਿਆ ਸਕਦੀ, ਹੋਰ ਤਾਂ ਕੀ ਲਿਆਊਗੀ, ਹੱਥ ਕਾਲੇ ਕਰਵਾਈ ਜਾਂਦੀ ਐ।
ਲੈ ਮੈਂ ਧਵਾਵਾਂ ਭਾਂਡੇ, ਬਾਲਟੀ 'ਚ ਹੀ ਰੱਖ ਲਾਂਗੀ। ਲੈ ਮੈਂ ਧੋਣੀ ਹੈਗੀ,
ਚੱਲ ਮੈਂ ਤੂੰ ਪਾਣੀ ਪਾ ਦਿੰਦੀ ਉਹਨੂੰ ਨਹਾਉਣ ਨੂੰ।
ਕੋਈ ਨਾ ਨਾਲ ਮੈਂ ਭਾਂਡੇ ਧੋ ਦਾਂ। ਹੱਥ ਕਾਲੇ ਹੋ ਜਾਣਗੇ ਆਪਣੇ ਤਾਂ ਜਮੀ ਇਹਦੇ ਨਾਲ, ਸਵਾਹ ਨਾਲ।
ਜਾਈ ਖੜੇ ਆਂਗੇ ਵਿਆਹ, ਕਿਹੜਾ ਵਿਆਹ ਗਾ, ਸਾਰੇ ਤਾਂ ਹੱਥ ਖਰਾਬ ਹੋ ਗਏ।
ਜਦੋਂ ਨੂੰ ਵਿਆਹ ਜਾਵਾਂਗੇ ਉਦੋਂ ਨੂੰ ਹੱਥ ਦੇਖੀ ਕਿਵੇਂ ਹੋ ਜਾਣਗੇ।
ਨਹੀਂ ਉਹ ਬੁੜੀ ਚ ਕੀ,
ਨਹੀਂ 5 ਰੁਪਏ ਦੀ ਸਾਬਣ ਨਹੀਂ ਲਿਆ ਸਕਦੇ, ਏਡੀ ਕੰਜੂਸ ਬੁੜੀ ਆਪਣੀ ਤਾਂ।
ਅੱਗੇ ਮੈਂ ਕਹਿ ਕੇ ਹਟੀ ਆ ਵੀ।
ਕੀ ਬੋਲੀ ਜਾਂਦੀ ਉਹ, ਕੀ ਜੂਸ ਕਰਤਾ ਸਾਰਾ ਕੁਝ ਖਾਂਦਾ ਖਾਂਦੀਆਂ ਪੀਂਦੀਆਂ ਬਾਲਦੀਆਂ ਦੋਨੇ ਜਾਣੀਆਂ।
ਬੇਬੇ
ਬੇਬੇ ਆ ਦੇਖ ਲੈ, ਅੱਜ ਕੱਲ ਸਵਾਹ ਨਾਲ ਕੌਣ ਭਾਂਡੇ ਮਾਂਜਦਾ?
ਵੀਰੇ ਸਾਬਣ ਨਾਲ ਤਾਂ ਝੂਠ ਰਹਿ ਜਾਂਦੀ ਹੈ ਤੇ ਸੁੱਚੇ ਤਾਂ ਹੁੰਦੇ ਆ, ਸਵਾਹ ਨਾਲ ਹੀ ਹੁੰਦੇ ਆ। ਸਮਝ ਗਈ? 2 ਮਿੰਟ ਵੱਧ ਲੱਗ ਜਾਣਗੇ, ਕੋਈ ਫਰਕ ਨਹੀਂ ਪੈਂਦਾ।
ਲੈ ਜਿਹੜੇ ਹੱਥ
ਹਾਂ
ਆਹੋ ਤੈਂ ਕਿਹੜਾ ਮਾਂਜਣੇ ਆ।
ਕਾਲੇ ਹੁੰਦੇ ਨੇ ਵਿਆਹ ਜਾਣਾ ਉਹ, ਉਹਦਾ ਕੀ ਕਰਾਂਗੇ?
ਕੋਈ ਨਹੀਂ, ਕੱਪੜੇ ਕੁੱਪੜੇ ਧੋਵੋਂਗੀਆਂ ਨਾ ਉਦੋਂ ਨਿਖਰ ਜਾਣਗੇ। ਨਾਲੇ ਮੇਰੀ ਗੱਲ ਸੁਣ, ਆਹ ਮੇਰੇ ਗਈ ਮਗਰੋਂ ਸਬਜ਼ੀ ਖਰੀਦ ਲਈ ਗਾਜਰਾਂ ਹੈ,
ਕਿਉਂ ਫੇਰ ਕਿੱਡੀ ਕੁ ਗੱਲ ਆ, ਅਸੀਂ ਸਬਜ਼ੀ ਖਰੀਦਣ ਦੀ ਔਕਾਤ ਵੀ ਨਹੀਂ ਰੱਖਦੀਆਂ ਬੇਬੇ।
ਕੀ ਲੋੜ ਸੀ? ਆਲੂ ਪਏ ਸੀ ਉਬਾਲ ਲੈਂਦੀ। ਕੱਲ ਤਾਂ ਹਜੇ 2 ਦਿਨ ਹੋਏ ਸਾਗ ਰਿੰਨ ਕੇ ਹਟੀਆਂ ਹੋਈਆਂ, ਆਲੂ ਉਬਾਲ ਲੈਂਦੀਆਂ।
ਹਾਏ ਹਾਏ ਦੇਖ ਲੈ ਨੀ ਬੇਬੇ, ਸੱਚ ਸਬਜ਼ੀ ਵਾਲਾ ਭਾਈ ਪੈਸਿਆਂ ਨੂੰ ਟੋਕਦਾ ਸੀ, ਕਿੰਨੇ ਬਣਾਈ ਬੈਠੇ ਆ?
ਹਾਂ ਕੋਈ ਨਹੀਂ, ਦੇ ਦਾਂਗੇ ਪੈਸੇ।
500 ਰੁਪਏ ਬਣਾਈ ਬੈਠਾ।
ਕੋਈ ਨਹੀਂ ਵੀਰ, ਮੈਨੂੰ ਪਤਾ ਸਾਰਾ, 500 ਬਣਾਈ ਬੈਠਾਗਾ।
ਹਾਂ ਫਿਰ ਦੇ ਦਿਆ ਕਰ, ਕਿਹੜਾ ਕੱਸਦਾ ਆਏ ਆ।
ਆਏ ਕਰ ਬੇਬੇ, ਜੇ ਨਹੀਂ ਗਾਜਰਾਂ ਖਾਣੀਆਂ ਚੱਕ ਕੇ ਦਾਣੇ ਵਾਲੀ ਚ ਪਾ ਦੋ
ਲੈ ਦੱਸ, ਹੁਣ ਮੱਝਾਂ ਖਾਣਗੀਆਂ ਗਾਜਰਾਂ? ਹੁਣ ਇੰਨੇ ਮਹਿੰਗੇ ਭਾਅ ਦੀ ਲੈ ਲਈ ਸਬਜ਼ੀ, ਧਰ ਲਿਓ ਹੁਣ।
ਫਿਰ। ਤੂੰ ਤਾਂ ਨਾ
ਨਾ ਮਹਿੰਗੇ ਭਾਅ ਦੀ 20 ਰੁਪਏ ਦੀਆਂ ਤਾਂ ਗਾਜਰਾਂ ਨੇ ਸਾਰੀਆਂ,
ਦੇਖ ਲਈ
ਬੇਬੇ, ਮੈਂ ਤਾਂ ਨਾ ਆਪਦੇ ਪਿਓ ਨੂੰ ਗਾਲਾਂ ਦਿੰਨੀ ਆ, ਆ ਜਿਹੜਾ ਮੇਰਾ ਇਸ ਘਰ ਚ ਰਿਸ਼ਤਾ ਕਰਕੇ ਗਿਆ ਗਾ,
ਮਹਿੰਗੇ ਨੇ ਤਾਂ ਹੋਰ ਆਈ ਹੈ 200 ਦੀ।
ਆਹੋ, ਭੁੱਖੀ ਮਰਦੀ ਆ ਨਾ ਤੂੰ, ਗਾਲਾਂ ਦਿੰਨੀ ਆ।
ਭੁੱਖੇ ਮਰਨ ਤੋਂ ਵੀ ਭੈੜਾ ਗਾ।
ਹਾਂ, ਚੰਗੇ ਕਰਮ ਸਮਝ ਜਿਹੜੀ ਤੂੰ ਸਾਡੇ ਵਿਆਹੀ ਗਈ।
ਦੇਖ ਲੈ,
ਲੈ ਦੇਖ ਲੈ,
ਆਹੋ,
ਆਹੋ
ਬਾਹਲਾ ਰਾਜ ਕਰਦੀਆਂ ਸੀ ਇਸ ਘਰ 'ਚ, ਕੀ ਕੀ ਅੰਤ ਹੈ।
ਬਸ ਬਸ ਕੰਮ ਕਰ ਲੋ, ਬੋਲਣ ਦੀ ਲੋੜ ਨਹੀਂ ਮੇਰੇ ਮੂਹਰੇ।
ਦੇਖ ਲੈ, ਫੁੱਟ ਗਏ ਕਰਮ ਜਿੱਦੇ ਇਸ ਘਰ ਚ ਵਿਆਹ ਕੇ ਆ ਗਈਆਂ।
ਦੇਖ ਲੈ ਨੀ, ਕਹਿੰਦੀ ਗਾਜਰਾਂ ਕੋ ਲੈਤੀਆਂ ਹੈ ਕਿੰਨੇ ਤੇ 4 ਦਿਨ ਹੋ ਗਏ ਆਪਣੇ।
ਹਾਂ
ਪਹਿਲਾਂ ਤਾਂ ਪੀਲੀ ਮੂੰਗੀ ਬਣਾਈ ਆਪਾਂ, ਫਿਰ ਆ ਸਾਬਤ ਮੂੰਗੀ ਬਣਾਉਂਦੇ ਰਹੇ 2 ਦਿਨ।
ਹਾਂ, ਆ 6 ਦਿਨ ਹੋ ਗਏ ਸਾਗ ਖਾਂਦਿਆਂ ਨੂੰ, ਤੁੰਨੀ ਹਰੀ ਕਰ ਲਈ ਸਾਗ ਖਾ ਖਾ ਕੇ।
ਬਾਬਾ ਇਹਦਾ ਜੀ ਨਹੀਂ ਅੱਕਦਾ ਹੈਗਾ। ਹਾਂ ਬਾਬਾ ਜੀ ਨਹੀਂ ਅੱਕਦਾ ਇਹਦਾ।
ਨੀ ਚੱਲ ਭੈਣੇ, ਚੁੱਪ ਚ ਭਲੀ ਆ।
ਪਤਾ ਨੀ ਕਹੇ ਜੀ ਹੈਗੀ।
ਹਲੇ ਸੂਟਾਂ ਦਾ ਪਤਾ ਨਹੀਂ ਕੀ ਬਣੂ, ਮੈਨੂੰ ਤਾਂ ਲੱਗਦਾ ਵਿਆਹ ਜਾਣਾ ਫਿਰ ਕੈਂਸਲ ਹੀ ਆ ਬਈ ਜੇ ਚੱਜ ਦਾ ਸੂਟ
ਕਦੋਂ ਬਣਨਗੇ? ਵਿਆਹ 'ਚ ਤਾਂ 10 ਦਿਨ ਰਹਿ ਗਏ, ਕਦੋਂ ਕੋਈ ਸਿਉਂਗਾ? ਇੰਨੀ ਛੇਤੀ ਕੋਈ ਨਹੀਂ ਬਣਾ ਕੇ ਦਿੰਦਾ ਹੁੰਦਾ।
ਮੇਰੀ ਗੱਲ ਸੁਣ ਅਮਨ, ਬੋਲ ਨਾ। ਜੇ ਤਾਂ ਆਪਾਂ ਇੱਕ ਇੱਕ ਵਾਰੀ ਉਹਨਾਂ ਨੂੰ ਕਹਾਂਗੇ ਭਈ ਜੇ ਤਾਂ ਸੂਟ ਬਦਲ ਤੇ ਬਦਲ ਤੇ, ਜੇ ਨਾ ਬਦਲੇ ਇਹਨਾਂ ਦੀ ਬੋਦਾ ਵੱਡਾ ਹੋਊਗਾ ਉੱਥੇ, ਅਗਲਾ ਇਹਨਾਂ ਨੂੰ ਹੀ ਆਖੂਗਾ।
ਆਪਾਂ ਨੂੰ ਕੀ ਹੈਗਾ? ਮੈਂ ਤਾਂ ਨਹੀਂ ਪਾ ਕੇ ਜਾਂਦੀ ਹੈਗੀ ਉਹੀ।
ਮੈਂ ਤਾਂ
ਉਹ ਤਾਂ ਸਾਰਿਆਂ ਨੇ ਦੇਖੇ ਹੋਏ ਨੇ, ਮੈਂ ਨਹੀਂ ਪਾ ਕੇ ਜਾਂਦੀ।
ਆ ਮੈਂ ਤਾਂ ਉਹੀ ਲਿਆਉ, ਉਹੀ ਪਾਉਂਗੀ ਜਿਹੜਾ ਮੇਰੀ ਭੈਣ ਦੇ ਵਿਆਹ 'ਚ ਮੇਰੇ ਪੇਕਿਆਂ ਨੇ ਬਣਾਇਆ ਸੀ ਮੇਰੇ ਵਾਸਤੇ।
ਚੱਲ ਪਾਣੀ ਤਾਂ ਹੋ ਗਿਆ ਗਰਮ, ਕਹਿਣੀ ਐ ਨਹਾ ਲੈਣਗੇ ਹੁਣ।
ਉਹ ਪਾਣੀ ਹੋ ਗਿਆ ਗਰਮ?
ਹਾਂ, ਹੋ ਗਿਆ ਪਾਣੀ ਤਾਂ ਗਰਮ, ਨਹਾ ਲਿਓ ਤੁਸੀਂ। ਮੈਂ ਐ ਕਹਿੰਦੀ ਸੀ ਸੋਨੂੰ, ਮਾੜਾ ਮੋਟਾ ਤੁਸੀਂ ਵੀ ਬੇਬੇ ਨੂੰ ਕਹਿ ਦਿਓ ਵੀ ਸਾਨੂੰ ਆਪਦੀ ਪਸੰਦ ਦੇ ਸੂਟ ਲਿਆਉਣ ਦੇ। ਹੁਣ ਉਹ ਤਾਂ ਸਾਨੂੰ ਪਾਉਣੇ ਪੈਂਦੇ ਨੇ ਮਜਬੂਰੀ 'ਚ, ਸਾਨੂੰ ਕਿਹੜਾ ਪਸੰਦ ਹੁੰਦੇ ਨੇ। ਇਹ ਕਿਉਂ ਸਸਤੇ ਚੱਕ ਲਿਆਉਂਦੀ ਐ, ਜਮੇ ਨੀ ਸੋਹਣੇ ਲੱਗਦੇ ਹੈਗੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬਸ ਕੋਈ ਗੱਲ ਨਹੀਂ ਕਹਿ ਕੇ ਸਾਰ ਦਿੰਦੇ ਹੋਗੇ। ਜਦੋਂ ਕੋਈ ਪਿੰਡ 'ਚ ਪ੍ਰੋਗਰਾਮ ਹੁੰਦਾ, ਪਤਾ ਹੈ ਕਿਵੇਂ ਝਾਕਦੀਆਂ ਨੇ ਬੁੜੀਆਂ ਸਾਡੇ ਕੰਨੀ ਵੀ ਕਹੇ ਜੇ ਸੂਟ ਪਾਈ ਫਿਰਦੀਆਂ ਨੇ। ਇੱਕ ਲਿਆਉਂਦੀ ਪੁਰਾਣੇ ਰਿਵਾਜ ਦੇ ਸਸਤੇ। ਹੁਣ ਦੁਕਾਨਦਾਰ ਜੇ ਸਸਤੇ ਦੇਊਗਾ ਤਾਂ ਪੁਰਾਣੇ ਰਿਵਾਜ ਦੀ ਦੇਊਗਾ।
ਉਹ ਸਾਰਾ ਦਿਨ ਤੁਹਾਡੇ ਕੋਲ ਸੂਟਾਂ ਦਾ ਕਲੇਸ਼। ਪਾਣੀ ਪਾ ਮੈਨੂੰ, ਨਹਾ ਕੇ ਆਵਾਂ ਮੈਂ।
ਬਾਲਟੀ ਚੱਕ ਲਿਆ, ਪਾ ਕੇ ਲੈ ਜਾਓ ਇੱਧਰ ਦੀ। ਇਹ ਤਾਂ ਆਪ ਘੁੱਗੂ ਐ, ਇਹ ਕਿਹੜਾ ਸਾਡੀ ਗੱਲ ਸੁਣਦਾ ਹੈ? ਮੈਂ ਬਾਈ ਨੂੰ ਕੀ ਕਹਾਂ, ਇਹ ਕਿਹੜਾ ਘੱਟ ਐ, ਇਹ ਤਾਂ ਆਪ ਬੇਬੇ ਦੀ ਗੱਲ ਮੰਨਦਾ ਹੈਗਾ। ਚਮਲਾ ਰੱਖੀ ਐ ਬੁੜੀ ਤਾਂ ਸਾਰੀ ਇਹਨਾਂ ਨੇ ਚਮਲਾਈ ਹੋਈ ਐ। ਜੇ ਮਾੜਾ ਮੋਟਾ ਇਹ ਬੇਬੇ ਨੂੰ ਕਹਿਣਗੇ ਤਾਂ ਹੀ ਸਾਡੀ ਸੁਣਨਗੇ।